ਫਾਜ਼ਿਲਕਾ ਦੇ CIA ਸਟਾਫ ਵਿੱਚ ਤੈਨਾਤ ਨੌਜਵਾਨ ਕਰਮਚਾਰੀ ਦੀ ਗੋਲੀ ਲੱਗਣ ਨਾਲ ਹੋਈ ਮੌਤ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ।
ਇਨਵੈਸਟੀਗੇਸ਼ਨ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ।
ਮੁੱਢਲੀ ਜਾਣਕਾਰੀ ਕੀ ਮਿਲੀ ਹੈ ਜੀ?
ਤੁਹਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ। ਅਜੇ ਜਸਟ ਮੈਂ ਮੌਕੇ ਤੇ ਪਹੁੰਚਿਆ, ਮੈਨੂੰ let me doctors ਨੂੰ ਪਤਾ ਕਰਨ ਦਿਓ ਵੀ ਕੀ ਹੋਇਆ, ਕੀ ਨਹੀਂ ਹੋਇਆ।
ਹੂੰ, ਕੀ ਨਹੀਂ, ਗੋਲੀ ਲੱਗੀ ਹੈ ਜੀ?
ਹਾਂ, ਗੋਲੀ ਲੱਗੀ ਹੈ, ਕਿਵੇਂ ਲੱਗੀ, ਕਿਉਂ ਲੱਗੀ ਹੈ, ਅਹ, ਉਹਦੇ ਬਾਰੇ ਮੈਨੂੰ ਪਤਾ ਕਰਨ ਦਿਓ, ਫਿਰ ਮੈਂ ਤੁਹਾਨੂੰ ਮੈਨੂੰ ਡਾਕਟਰਸ ਕਲੀਅਰ ਕਰਨਗੇ, ਮੈਂ ਨਹੀਂ ਕਰ ਸਕਦਾ।
ਡੈਥ ਹੋ ਗਈ ਸਰ? ਡੈਥ ਹੋਈ ਹੈ ਸਰ?
ਮੁਲਾਜ਼ਮ ਸੀਗਾ ਜੀ?
ਯੈਸ, ਸਾਡਾ ਮੁਲਾਜ਼ਮ CIA ਨਾਲ ਸੀ।
ਇਹ ਕਿਹੜੀ- ਕਿੱਥੇ ਤੈਨਾਤ ਸੀਗੇ? ਕੀ ਨਾਂ ਸੀਗਾ ਜੀ ਇਹਨਾਂ ਦਾ?
Let me please, ਮੈਨੂੰ ਸਾਰੀ ਇਨਫੋਰਮੇਸ਼ਨ ਲੈ ਲੈਣ ਦਿਓ। ਮੈਂ ਅਜੇ ਜਸਟ ਪਹੁੰਚਿਆ, ਪਹੁੰਚਣ ਤੋਂ ਬਾਅਦ ਤੁਹਾਨੂੰ ਸਾਰੀ information ਦੇ ਦਾਂਗਾ।
Right sir, right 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 thank.
Thank you.
ਆਇਆ ਸੀ, ਸਾਡੇ ਕਿਸੇ ਮੁਲਾਜ਼ਮ ਦੇ ਗੋਲੀ ਲੱਗੀ ਹੈ। ਆਇਆ ਮੌਕੇ ਤੇ, ਹਸਪੀਟਲ ਆਇਆ, ਵੈਰੀਫਾਈ ਕਰਾਂਗੇ ਮਾਮਲੇ ਨੂੰ ਕੀ ਹੋਇਆ।
ਕੀ ਨਾਂ ਸੀਗਾ ਜੀ? ਕਿੰਨੀ ਕੁ ਉਮਰ ਸੀਗੀ?
ਇਹ ਉਹ ਪੱਚੀ ਛੱਬੀ ਸਾਲ ਦਾ ਸੀ।
ਕੀ ਡੈਥ ਹੋ ਗਈ?
ਹਾਂ ਸਰ।
ਅਹ ਕੀ ਹੋਇਆ ਕੀ ਹੈ ਜੀ? ਕਿੱਦਾਂ ਮ- ਮੌਤ ਕਿਵੇਂ ਹੋਈ ਜੀ?
ਅਜੇ ਵੈਰੀਫਾਈ ਕਰ ਰਹੇ ਹਾਂ, ਜਿਹੜਾ ਗਨ ਸ਼ਾਟ ਨਾਲ ਹੋਈ ਹੈ।
ਅੱਛਾ।
ਹਾਂ ਸਰ।
ਕੋਈ ਵਜ੍ਹਾ ਸਾਹਮਣੇ ਆ ਪਾਈ ਹਲੇ ਤੱਕ ਸਰ?
ਨਹੀਂ, ਅਜੇ ਜਿਹੜਾ ਅਸੀਂ ਪੜਤਾਲ ਕਰ ਰਹੇ ਹਾਂ।
ਤੈਨਾਤ ਕਿੱਥੇ ਸੀਗੀ? ਡਿਊਟੀ ਕਿੱਥੇ ਸੀਗੀ?
ਤੇ ਸਾਡੇ CIA ਸੀਗਾ।
ਅੱਛਾ, ਠੀਕ। ਇਹ ਕਿੰਨੇ ਵਜੇ ਦਾ ਹਾਦਸਾ ਹੋਇਆ, ਕਿੱਥੇ ਜੀ?
ਆ ਥੋੜੀ ਦੇਰ ਪਹਿਲੇ ਹੀ ਹੈ।
ਕਿਹੜੀ ਥਾਂ ਤੇ ਹੋਇਆ ਜੀ?
ਇਹ ਫਾਜ਼ਿਲਕਾ ਸ਼ਹਿਰ ਦੇ ਵਿੱਚ ਹੀ।
ਠੀਕ।